ਸਤਿ ਸ਼੍ਰੀ ਅਕਾਲ ਜੀ, Ghuman Dairy Farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਕੱਟੀ ਦਿਖਾਵਾਂਗੇ ਤੇ ਪਾਲਣ ਵਾਲੀ, ਤੇ ਇੱਕ ਦਿਖਾਵਾਂਗੇ ਝੋਟੀ ਸੱਜਣੋ ਸੂਣ ਵਾਲੀ। ਲੈ ਆਜੋ ਵੀ ਸੱਜਣੋ, ਦਿਖਾਉਣੇ ਆ। ਪਹਿਲਾਂ ਝੋਟੀ ਦਿਖਾਉਣੇ ਆ ਸੱਜਣੋ। ਕੁੰਡੀ ਸਕੀਨ ਝੋਟੀ, ਛੋਟਾ ਸਿੰਗ, ਬਿਲਕੁਲ ਛੋਟਾ ਜਿਹਾ ਸਿੰਗ ਆ ਸੱਜਣੋ, ਦੇਖ ਸਕਦੇ ਹੋ। ਪੂਰੀ ਸਕੀਨ ਝੋਟੀ ਆ। ਲੈ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਦਿਖਾ ਵੀ ਮਾਰ ਕੈਮਰਾ। ਕੱਦ ਕਾਠ ਵੀ ਵਧੀਆ ਸੱਜਣੋ, ਦੇਖ ਸਕਦੇ ਹੋ ਕੱਦ ਕਾਠ ਤੇ ਥਣਾਂ ਤੇ ਮਾਰ ਕੈਮਰਾ। ਵਧੀਆ ਮੁੱਠੀ ਵਾਲਾ ਥਣ ਲੱਗਾ ਹੋਇਆ ਸੱਜਣੋ, ਦੇਖ ਸਕਦੇ ਹੋ। ਕੱਲਾ ਕੱਲਾ ਵੱਖਰਾ ਵੱਖਰਾ ਥਣ ਆ। ਤੇ ਮਾੜੀ ਤੋਰ ਕੇ ਦਿਖਾ ਦੇ ਵੀਰੇ, ਤੋਰ ਦੇ। ਲੈ ਦੇਖ ਸਕਦੇ ਹੋ ਸੱਜਣੋ, ਪੂਰੇ ਟੌਪ ਦੀ ਝੋਟੀ ਆ, ਬਿਲਕੁਲ ਛੋਟਾ ਸਿੰਗ, ਥਣ ਲੇਵੇ ਦੀ ਸਾਫ ਆ, ਸੂਣ ਵਾਲੀ ਝੋਟੀ ਆ। ਪਿੱਠ ਪੁੜੇ ਦੀ ਵੀ ਚੰਗੀ ਆ, ਦੇਖ ਸਕਦੇ ਹੋ। ਲੇਵਾ ਲੂਵਾ ਵਧੀਆ ਲੱਗਿਆ ਹੋਇਆ ਸੱਜਣੋ, ਹੁਣ ਵੀ ਵਾਹਵਾ ਲੇਵਾ ਬਣਾ ਰੱਖਿਆ, ਹਾਲੇ ਰਹਿੰਦੇ ਨੇ ਹਫਤਾ ਦਸ ਦਿਨ ਲੈ ਜੂ ਸੂਣ ਤੇ। ਪਿੱਠ ਪੁੜੇ ਦੀ ਚੰਗੀ ਆ, ਥੋੜਾ ਜਿਹਾ ਮੱਥੇ ਤੇ ਫੂਲ ਆ, ਦੇਖ ਸਕਦੇ ਹੋ। ਟੌਪ ਦਾ ਥਣ ਆ ਪੂਰਾ, ਥਣ ਲੇਵੇ ਦੀ ਸਾਫ ਆ, ਪੂਰਾ ਕਾਗਜੀ ਪਿੰਡਾ ਜਿਹਨੂੰ ਕਹਿੰਦੇ ਹੁੰਦੇ ਨੇ, ਦੁੱਧ ਦੇਣ ਵਾਲੀ ਝੋਟੀ ਆ ਪੂਰੀ ਵਧੀਆ। ਐਤਕੀਂ ਦੂਜੇ ਸੂਏ ਸੂਣਾ ਸੱਜਣੋ ਇਹਨੇ। ਲੈ ਮੰਨਦੇ ਬਈ, ਐਤਕੀਂ ਇਹਨੇ ਦੂਜੇ ਸੂਏ ਸੂਣਾ ਸੱਜਣੋ। ਭਲੂਣ ਨੇ ਇਹਨੇ ਬਾਰਾਂ ਲੀਟਰ ਦੁੱਧ ਪਾਇਆ ਹੋਇਆ ਐਤਕੀਂ, ਤੇਰਾਂ ਚੌਦਾਂ ਦੀ ਉਮੀਦ ਆ, ਤੇਰਾਂ ਪਾ ਸਕਦੇ ਆ, ਚੌਦਾਂ ਜੇ ਵੀਰ ਭਾਈ ਵਧੀਆ ਸੇਵਾ ਵਾਲਾ ਵੱਧ ਵੀ ਪਾ ਸਕਦੀ ਆ। ਤੇਰਾਂ ਚੌਦਾਂ ਦਾ ਨਾਰਮਲੀ ਦੁੱਧ ਪਾਉਣਾ ਇਹਨੇ, ਕਿਉਂਕਿ ਜਾਤ ਕੁਆਲਿਟੀ ਵਧੀਆ, ਝੋਟੀ ਵਧੀਆ। ਤੇ ਪਿੰਡਾ ਦੇਖ ਲਓ, ਜਮੀ ਕਾਗਜ਼ੀ ਪਿੰਡਾ ਜਮੀ, ਦੇਖ ਸਕਦੇ ਹੋ ਸੱਜਣੋ। ਨਾੜਾਂ ਵੀ ਦਿਖਦੀਆਂ ਨੇ ਪਿੰਡੇ ਵਿੱਚ ਦੀ। ਤੇ ਇਹਦਾ ਮੁੱਲ ਵਾਲੀ ਆਪਾਂ ਇੱਕ ਪੈਂਤੀ ਕਰਦੇ ਆ, ਇੱਕ ਪੱਚੀ ਦੀ ਦੇਵਾਂਗੇ। ਇੱਕ ਪੱਚੀ ਚੋਂ ਮਾਣ ਤਾਣ ਜਿਹੜਾ ਵੀਰ ਸੱਜਣ ਆਪਣਾ YouTube channel ਦੇਖ ਕੇ ਆਊ, ਇੱਕ ਪੱਚੀ ਚੋਂ ਮਾਣ ਤਾਣ ਕਰਾਂਗੇ ਜ਼ਰੂਰ। ਤੇ ਆਪਣਾ ਇੱਕ ਕੱਟੀ ਦਿਖਾਉਣੇ ਆ, ਇੱਕ ਕੱਟੀ ਆ, ਇਹਨੂੰ ਤੋਰ ਦੇ ਬਾਈ, ਤੋ ਐਂ ਦਿਖਾ ਦੇ ਚੱਲ ਇਹਨੂੰ ਤਾਂ। ਦੇਖ ਸਕਦੇ ਹੋ ਸੱਜਣੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਸਿੰਗ ਮੋੜਨ ਲੱਗ ਗਈ ਕੱਟੀ, ਕੁੰਡੀ ਬਣੂਗੀ, ਛੋਟਾ ਸਿੰਗ, ਮੋੜਨ ਲੱਗ ਗਈ ਕੱਟੀ। ਪੰਦਰਾਂ ਮਹੀਨਿਆਂ ਦੀ ਕੱਟੀ ਆ, ਚੌਦਾਂ ਪੰਦਰਾਂ ਮਹੀਨਿਆਂ ਦੇ ਵਿੱਚ ਵਿੱਚ ਕੱਟੀ ਆ, ਦੇਖ ਸਕਦੇ ਹੋ। ਪਿੱਠ ਪੁੜੇ ਦੀ ਵੀ ਚੰਗੀ ਆ, ਡਿੱਗਵੇਂ ਪੁੜੇ ਵਾਲੀ ਨਹੀਂ ਹੈਗੀ, ਖੜਵੇਂ ਪੁੜੇ ਵਾਲੀ ਆ। ਆਹ ਦੇਖ ਸਕਦੇ ਹੋ, ਥਣ ਲੇਵੇ ਦੀ ਦੇਖ ਦਿਖਾ, ਦੂਰ ਦੂਰ ਥਣ ਲੱਗੇ ਨੇ, ਥਣ ਵੀ ਵਧੀਆ ਲੱਗਿਆ ਹੋਇਆ ਸੱਜਣੋ। ਲੈ ਦੇਖ ਸਕਦੇ ਹੋ, ਟੌਪ ਦੀ ਕੱਟੀ ਆ ਸੱਜਣੋ, ਜਿਹਨੇ ਵੀ ਸੱਜਣ ਨੇ ਪਾਲਣੀ ਆ। ਤੇ ਇਹ ਕੱਟੀ ਦਾ ਮੁੱਲ ਪੈਂਤੀ ਕਰਦੇ ਆ, ਤੀਹ ਦੀ ਦੇਣੀ ਆ। ਤੀਹ ਚੋਂ ਥੋੜਾ ਮੋਟਾ ਮਾਣ ਤਾਣ ਜ਼ਰੂਰ ਹੋਊ ਜਿਹੜਾ ਵੀ YouTube channel ਨੂੰ ਦੇਖ ਕੇ ਆਊਗਾ। ਤੇ ਆਪਣਾ ਪਿੰਡ Jhaneri, ਜ਼ਿਲ੍ਹਾ ਸੰਗਰੂਰ ਆ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਤੇ ਜੇ ਆਪਣੀ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਵੀਡੀਓ ਬਣਾਉਣ ਲਈ ਸੰਪਰਕ ਕਰਿਓ।